ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਟੈਕਨੋਲੋਜੀ ਡੈਸਕ, ਨਵੀਂ ਦਿੱਲੀ। ਰਿਲਾਇੰਸ ਜੀਓ, ਜੋ ਕਿ ਭਾਰਤ ਦਾ ਸਭ ਤੋਂ ਵੱਡਾ ਟੈਮੀ ਟੈਲੀਕਾਮ ਆਪਰੇਟਰ ਹੈ, ਕੋਲ ਇੱਕ ਪ੍ਰੀਪੇਡ ਪਲਾਨ ਹੈ ਜੋ ਘੱਟ ਆਮਦਨ ਵਾਲੇ ਉਪਭੋਗਤਾਵਾਂ ਨੂੰ ਬਹੁਤ ਪਸੰਦ ਆ ਸਕਦਾ ਹੈ। ਇਹ ਪਲਾਨ ਦੋ ਸੌ ਰੁਪਏ ਤੋਂ ਵੀ ਸਸਤਾ ਹੈ। ਅਸੀਂ ਇੱਕ ਸੌ ਉਨਾਸੀ ਰੁਪਏ ਦਾ ਪਲਾਨ ਬਾਰੇ ਗੱਲ ਕਰ ਰਹੇ ਹਾਂ। ਇਹ ਇੱਕ ਪ੍ਰੀਪੇਡ ਪਲਾਨ ਹੈ ਅਤੇ ਇੰਡਸਟਰੀ ਦੇ ਕੁਝ ਪਲਾਨਾਂ ਵਿੱਚੋਂ ਇੱਕ ਹੈ ਜਿਸ ਨੂੰ ਸੱਚਮੁੱਚ ਕਿਫਾਇਤੀ ਕਿਹਾ ਜਾ ਸਕਦਾ ਹੈ। ਇਹ ਤੁਹਾਡੇ ਸਿਮ ਨੂੰ ਸਿਮ ਨੂੰ ਐਕਟਿਵ ਰੱਖਣ ਲਈ ਜ਼ਰੂਰੀ ਬੁਨਿਆਦੀ ਲਾਭ ਦਿੰਦਾ ਹੈ, ਜਿਵੇਂ ਕਿ ਡਾਟਾ, ਕਾਲਿੰਗ ਅਤੇ ਐਸਐਮਐਸ। ਆਓ ਜਾਣਦੇ ਹਾਂ ਕਿ ਤੁਹਾਨੂੰ ਜੀਓ ਦੇ ਇੱਕ ਸੌ ਉਨਾਸੀ ਰੁਪਈਆਂ ਦੇ ਪ੍ਰੀਪੇਡ ਪਲਾਨ ਵਿੱਚ ਕੀ ਮਿਲਦਾ ਹੈ। ਜੀਓ ਦੇ ਇੱਕ ਸੌ ਉਨਾਸੀ ਰੁਪਈਆਂ ਦੇ ਪਲਾਨ ਦੇ ਫਾਇਦੇ। ਰਿਲਾਇੰਸ ਜੀਓ ਦਾ ਉਨਾਸੀ ਰੁਪਏ ਦਾ ਪਲਾਨ ਅਨਲਿਮਟਿਡ ਵਾਇਸ ਕਾਲ, ਕੁੱਲ ਤਿੰਨ ਸੌ ਐਸਐਮਐਸ ਅਤੇ ਦੋ ਜੀਬੀ ਡਾਟਾ ਦੇ ਨਾਲ ਆਉਂਦਾ ਹੈ। ਧਿਆਨ ਦਿਓ ਕਿ ਇਹ ਡਾਟਾ ਇੱਕ ਵਾਰੀ ਦਿੱਤਾ ਜਾਂਦਾ ਹੈ, ਇਹ ਰੋਜ਼ਾਨਾ ਡਾਟਾ ਨਹੀਂ। ਇਸ ਪਲਾਨ ਵਿੱਚ ਕੁਝ ਵਾਧੂ ਲਾਭ ਹਨ, ਜਿਵੇਂ ਕਿ ਜੀਓ ਟੀਵੀ ਤੇ ਜੀਓ ਏਆਈ ਕਲਾਊਡ। ਇਸ ਪਲਾਨ ਦੀ ਸੇਵਾ ਵੈਧਤਾ ਅਠਾਈ ਦਿਨ ਹੈ। ਜਦੋਂ ਤੁਹਾਡਾ two G B F U P data ਖਤਮ ਹੋ ਜਾਂਦਾ ਹੈ ਤਾਂ ਸਪੀਡ ਘਟ ਕੇ ਚੌਂਹਠ ਕੇ ਬੀ ਪੀ ਹੋ ਜਾਂਦਾ ਹੈ। ਇਹ ਇਸ ਵੇਲੇ ਇੰਡਸਟਰੀ ਦਾ ਸਭ ਤੋਂ ਸਸਤਾ ਪਲਾਨ ਹੈ ਜਿਸ ਨਾਲ ਤੁਸੀਂ ਜੀਓ ਸਿਮ ਨੂੰ ਐਕਟਿਵ ਰੱਖ ਸਕਦੇ ਹੋ। ਜੇਕਰ ਤੁਲਨਾ ਕੀਤੀ ਜਾਵੇ ਤਾਂ ਬੀ ਐਸ ਐਨ ਐਲ ਅਤੇ ਵੋਡਾਫੋਨ ਆਈਡੀਆ ਵਰਗੇ ਆਪਰੇਟਰਾਂ ਕੋਲ ਹੋਰ ਵੀ ਸਸਤੇ ਪਲਾਨ ਹਨ। ਇਹ ਇਹ ਪਰ ਇਹ ਸਸਤੇ ਪਲਾਨ ਲੈਣ ਵਾਲੇ ਉਪਭੋਗਤਾ ਟੈਲੀਕਾਮ ਕੰਪਨੀਆਂ ਦਾ ਮੁੱਖ ਨਿਸ਼ਾਨਾ ਨਹੀਂ ਹਨ, ਕਿਉਂਕਿ ਉਹ ਘੱਟ ਤਨਖਾਹ ਵਾਲੇ ਉਪਭੋਗਤਾ ਹਨ। ਦੇਸ਼ ਦੀਆਂ ਟੈਲੀਕਾਮ ਕੰਪਨੀਆਂ ਪ੍ਰਤੀ ਉਪਭੋਗਤਾ ਆਪਣੀ ਕਮਾਈ ਯਾਨੀ ਕਿ ਏਆਰਪੀਯੂ ਵਧਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਧੰਨਵਾਦ।